ਪੰਦਰਾਂ ਨੂੰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਤੇ ਉਹਨਾਂ ਨੂੰ ਕੱਲ ਉਹਨਾਂ ਨੇ ਅੱਜ ਸਾਨੂੰ ਅੱਠ ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ।
ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਕਰ।
Jan Hetaishi, टीआरपी नहीं, भरोसा आपका।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਡਿਟੇਲ ਦੀ ਗੱਲ
ਅਹ ਕਿੰਨਾ ਵਾ, ਪੰਦਰਾਂ ਦਿਨ ਹੋ ਗਏ ਸੀ ਮਦਰ ਨੂੰ ਗਏ। ਪੰਦਰਾਂ ਪੰਦਰਾਂ ਦਿਨ ਹੋ ਗਏ ਸੀਗੇ, ਪੰਦਰਾਂ ਨੂੰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ। ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕਿੰਨਾ ਵਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ। ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ?
ਕਿਦਾਂ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ
ਹੱਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ। ਤੇ ਉਹਨਾਂ ਨੂੰ ਕੱਲ ਉਹਨਾਂ ਨੇ ਅੱਜ ਸਾਨੂੰ ਅੱਠ ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿ ਕਿੰਨਾ ਕੁ ਚੋਰੀ ਹੋਇਆ ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਨੇ? ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ ਅੱਠ ਸਾਢੇ ਅੱਠ ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਤਾਂ।
ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੇ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਕਰ।